ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਮੇਰੇ ਚੈਨਲ TeraY Travels ਤੇ। ਤੁਹਾਨੂੰ ਪਤਾ ਹੀ ਹੋਵੇਗਾ ਕਿ ਆਏ ਦਿਨ ਹੀ ਅਮਰੀਕਾ ਤੇ ਯੂਕੇ ਵੱਲੋਂ ਭਾਰਤੀ ਲੋਕਾਂ ਨੂੰ ਡਿਪੋਰਟ ਕੀਤਾ ਜਾ ਰਿਹਾ ਹੈ। ਕਈਆਂ ਨੂੰ ਤਾਂ ਕੈਨੇਡਾ ਦੇ ਏਅਰਪੋਰਟ ਤੋਂ ਵਾਪਸ ਮੋੜਿਆ ਜਾ ਰਿਹਾ ਹੈ। ਹੁਣ ਤੱਕ ਅਮਰੀਕਾ ਵੱਲੋਂ ਤਿੰਨ ਜਹਾਜ਼ਾਂ ਵਿੱਚ ਤਿੰਨ ਸੌ ਬੱਤੀ ਕੁ ਭਾਰਤੀ ਲੋਕਾਂ ਨੂੰ ਡਿਪੋਰਟ ਕਰਕੇ ਭੇਜ ਦਿੱਤਾ ਗਿਆ ਹੈ। ਇਹਨਾਂ ਵਿੱਚੋਂ ਜ਼ਿਆਦਾ ਲੋਕੀ ਪੰਜਾਬ, ਗੁਜਰਾਤ ਅਤੇ ਹਰਿਆਣਾ ਦੇ ਨੇ। ਪੰਜਾਬੀ ਜੋ ਡਿਪੋਰਟ ਹੋ ਕੇ ਆਏ, ਉਹਨਾਂ ਵਿੱਚੋਂ ਜ਼ਿਆਦਾ ਲੋਕਾਂ ਨੇ ਮੀਡੀਆ ਸਾਹਮਣੇ ਆ ਕੇ ਦੱਸਿਆ ਵੀ ਉਹਨਾਂ ਨਾਲ ਕੀ ਹੋਇਆ, ਇਸ ਲਈ ਕੌਣ ਜ਼ਿੰਮੇਵਾਰ ਹੈ, ਕਿਵੇਂ ਡੌਂਕੀ ਲੱਗੀ, A to Z ਸਭ ਕੁਝ ਦੱਸਿਆ। ਸਾਰੇ ਭਾਰਤੀ ਚੈਨਲਾਂ ਦੇ ਨਾਲ ਨਾਲ ਦੁਨੀਆ ਭਰ ਦੇ ਮੀਡੀਆ ਵਿੱਚ ਪੰਜਾਬੀ ਲੋਕ ਜੋ ਡਿਪੋਰਟ ਹੋ ਕੇ ਆਏ, ਉਹਨਾਂ ਦੀਆਂ ਦਿੱਤੀਆਂ ਗਈਆਂ ਇੰਟਰਵਿਊਜ਼ ਨੂੰ ਆਪਣੇ ਨਿਊਜ਼ ਚੈਨਲਾਂ ਦੇ ਥਰੂ ਲੋਕਾਂ ਨੂੰ ਦੱਸਿਆ। ਕਈ ਜਿੰਦਾ ਦਿਲ ਡਿਪੋਰਟ ਹੋਏ ਪੰਜਾਬੀਆਂ ਨੇ ਜੋ ਹੋਇਆ ਉਸ ਨੂੰ ਇੱਕ ਬੁਰਾ ਸੁਪਨਾ ਸਮਝ ਕੇ ਭੁੱਲ ਜਾਣ ਵਿੱਚ ਹੀ ਭਲਾਈ ਸਮਝੀ ਅਤੇ ਕਈਆਂ ਨੇ ਤਾਂ ਚੜ੍ਹਦੀ ਕਲਾ ਦਾ ਸਬੂਤ ਦਿੰਦੇ ਹੋਏ ਪੰਜਾਬ ਵਿੱਚ ਕੰਮ ਕਰਨਾ ਵੀ ਸ਼ੁਰੂ ਕਰ ਦਿੱਤਾ ਹੈ। ਪੰਜਾਬੀਆਂ ਨੇ ਹਮੇਸ਼ਾ ਦੀ ਤਰ੍ਹਾਂ ਡਿਪੋਰਟ ਹੋਏ ਲੋਕਾਂ ਲਈ ਲੰਗਰ ਵੀ ਲਗਾ ਦਿੱਤਾ, ਜਦੋਂ ਕਿ ਅਮਰੀਕਾ, ਜਿਸ ਨੂੰ ਦੁਨੀਆ ਦਾ ਪਾਵਰਫੁਲ ਦੇਸ਼ ਕਹਿੰਦੇ ਨੇ, ਇਹਨਾਂ ਲੋਕਾਂ ਲਈ ਪੇਟ ਭਰ ਰੋਟੀ ਵੀ ਨਹੀਂ ਸਰੀ। ਪਰ ਉਧਰ ਗੁਜਰਾਤ ਵਿੱਚ ਇਹੋ ਜਿਹਾ ਕੀ ਹੋਇਆ ਜਿਸ ਕਰਕੇ ਡਿਪੋਰਟ ਹੋ ਕੇ ਆਏ ਗੁਜਰਾਤੀ ਲੋਕ ਅੰਡਰਗਰਾਉਂਡ ਹੋ ਗਏ, ਮਤਲਬ ਕਿ ਗੁੰਮ ਹੀ ਹੋ ਗਏ? ਕਿ ਗੁਜਰਾਤ ਦੀ ਸਰਕਾਰ ਨੇ ਇਹੋ ਜਿਹਾ ਜਾਣਬੁੱਝ ਕੇ ਕੀਤਾ ਵੀ ਕਿਤੇ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਦੀ ਬੇਇੱਜ਼ਤੀ ਨਾ ਹੋ ਜਾਵੇ, ਵੀ ਤੁਸੀਂ ਆਪਣੇ ਆਪ ਨੂੰ ਵਿਸ਼ਵ ਗੁਰੂ ਸਮਝਦੇ ਹੋ ਪਰ ਤੁਹਾਨੂੰ ਆਪਣੇ ਹੀ ਸਟੇਟ ਵਿੱਚ ਕੋਈ ਚੇਲਾ ਵੀ ਨਹੀਂ ਮੰਨਦਾ, ਜਾਂ ਫਿਰ ਲੋਕਾਂ ਨਾਲ ਕੁਝ ਪਰਸਨਲੀ ਹੋ ਗਿਆ ਜਿਸ ਕਰਕੇ ਉਹਨਾਂ ਡਿਪੋਰਟ ਹੋਇਆਂ ਵਿੱਚੋਂ ਕੋਈ ਦਿਖ ਨਹੀਂ ਰਿਹਾ, ਜਦ ਕਿ ਆਏ ਦਿਨ ਹੀ ਪੰਜਾਬੀ ਲੋਕਾਂ ਦੀਆਂ ਹੀ ਵੀਡੀਓਜ਼ ਸੋਸ਼ਲ ਮੀਡੀਆ ਤੇ ਦਿਖ ਰਹੀਆਂ ਨੇ। ਆਖਰ ਗੋਦੀ ਮੀਡੀਆ ਸੱਚ ਕਿਉਂ ਨਹੀਂ ਦਿਖਾ ਰਿਹਾ? ਗੋਦੀ ਮੀਡੀਆ ਨੂੰ ਪੰਜਾਬ ਵਾਲੇ ਤਾਂ ਦਿਖ ਰਹੇ ਨੇ, ਫਿਰ ਉਹ ਗੁਜਰਾਤ ਦੇ ਗੁੰਮ ਹੋਏ ਲੋਕੀ ਕਿਉਂ ਨਹੀਂ ਦਿਖ ਰਹੇ? ਕਿਉਂ ਨਹੀਂ ਕੋਈ ਮੀਡੀਆ ਸਾਹਮਣੇ ਆ ਰਿਹਾ? ਅਸਲ ਵਿੱਚ ਜਿੰਨੇ ਵੀ ਗੁਜਰਾਤੀ ਲੋਕ ਡਿਪੋਰਟ ਹੋ ਕੇ ਆਏ ਨੇ, ਉਹਨਾਂ ਵਿੱਚੋਂ ਪਚਾਨਵੇਂ ਫੀਸਦੀ ਗੁਜਰਾਤੀ ਤਾਂ ਸਿਰਫ ਮਹਿਸਾਣਾ, ਕੜੀ, ਗਾਂਧੀਨਗਰ ਅਤੇ ਕਲੋਲ ਜ਼ਿਲ੍ਹੇ ਦੇ ਨੇ। ਤੁਹਾਨੂੰ ਦੱਸ ਦੇਵਾਂ ਵੀ ਭਾਰਤ ਦੇ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਵੀ ਮਹਿਸਾਣਾ ਜ਼ਿਲ੍ਹੇ ਦੇ ਪਿੰਡ ਬਡਨਗਰ ਤੋਂ ਨੇ। ਸਭ ਤੋਂ ਜ਼ਿਆਦਾ ਏਜੰਟਾਂ ਦੇ ਦਫ਼ਤਰ ਮਹਿਸਾਣਾ, ਕੜੀ, ਗਾਂਧੀਨਗਰ ਅਤੇ ਕਲੋਲ ਵਿੱਚ ਨੇ। ਗੁਜਰਾਤੀ ਲੋਕਾਂ ਵਿੱਚ ਬਾਹਰ ਜਾਣ ਦਾ ਪਾਗਲਪਨ ਇੰਨਾ ਜ਼ਿਆਦਾ ਹੈ ਕਿ ਉਹ ਆਪਣੇ ਘਰ-ਬਾਰ ਗਹਿਣੇ ਰੱਖ ਕੇ ਕਰੋੜਾਂ ਦਾ ਲੋਨ ਲੈ ਕੇ ਟੱਬਰਾਂ ਦੇ ਟੱਬਰ ਡੋਂਕੀ ਲਗਾ ਕੇ ਬਾਹਰ ਜਾ ਰਹੇ ਨੇ, ਖਾਸ ਕਰਕੇ ਅਮਰੀਕਾ। ਹੱਦ ਤਾਂ ਉਦੋਂ ਹੋ ਜਾਂਦੀ ਹੈ ਜਦੋਂ ਅਸਾਈਲਮ ਲੈਣ ਲਈ ਇੱਕ ਗੁਜਰਾਤੀ ਨੂੰ ਜਦੋਂ ਅਮਰੀਕਾ ਦੇ ਬਾਰਡਰ ਤੇ ਪੁੱਛਿਆ ਗਿਆ ਵੀ ਤੂੰ ਕਿੱਥੋਂ ਹੈ, ਤਾਂ ਉਸਨੇ ਕਿਹਾ ਵੀ ਮੈਂ ਗੁਜਰਾਤ ਤੋਂ ਹਾਂ, ਮੈਂ ਕਾਂਗਰਸ ਪਾਰਟੀ ਦਾ ਇੱਕ ਕਾਰਜਕਰਤਾ ਹਾਂ ਅਤੇ ਗੁਜਰਾਤ ਬੀਜੇਪੀ ਦਾ ਗੜ੍ਹ ਹੈ, ਜਿਸ ਕਰਕੇ ਮੇਰੇ ਨਾਲ ਸ਼ੋਸ਼ਣ ਹੋ ਰਿਹਾ ਹੈ। ਜਨਵਰੀ ਦੋ ਹਜ਼ਾਰ ਬਾਈ ਵਿੱਚ ਗੁਜਰਾਤ ਦੇ ਗਾਂਧੀਨਗਰ ਜ਼ਿਲ੍ਹੇ ਦੇ ਪਿੰਡ ਡਿੰਗੁਚਾ ਦੀ ਇੱਕ ਫੈਮਿਲੀ, ਜਿਸ ਵਿੱਚ ਉਨਤਾਲੀ ਸਾਲਾ ਜਗਦੀਸ਼ ਪਟੇਲ, ਸੈਂਤੀ ਸਾਲਾ ਵਿਸਾਲੀ ਬੈਨ, ਦੋ ਬੱਚੇ ਗਿਆਰਾਂ ਸਾਲਾ ਬਿਹੰਗੀ ਅਤੇ ਤਿੰਨ ਸਾਲਾ ਧਰਮਿਕ ਕੈਨੇਡਾ ਦੇ ਮੈਨੀਟੋਬਾ ਸਟੇਟ ਵਿੱਚ ਅਮਰੀਕਾ ਦੇ ਸਰਹੱਦ ਨੇੜੇ ਮਾਈਨਸ ਪੈਂਤੀ ਡਿਗਰੀ ਦੀ ਠੰਡ ਵਿੱਚ ਢੌਂਕੀ ਲਾਉਂਦੇ ਹੋਏ ਮਰ ਗਏ। ਪਰ ਤੁਸੀਂ ਦੇਖੋ, ਕਮਾਲ ਦੀ ਗੱਲ ਤਾਂ ਇਹ ਹੈ ਕਿ ਹੁਣ ਜੋ ਡਿਪੋਰਟ ਹੋ ਕੇ ਆਏ ਨੇ, ਉਹਨਾਂ ਵਿੱਚੋਂ ਤਿੰਨ ਬੰਦੇ ਉਸ ਡਿੰਗੁਚਾ ਪਿੰਡ ਦੇ ਨੇ। ਸੋਚੋ ਕਿੰਨੇ ਵੱਖਰੇ ਲੈਵਲ ਦਾ ਮਾਈਂਡਸੈਟ ਹੋਵੇਗਾ ਕਿ ਜਿਸ ਪਿੰਡ ਵਿੱਚ ਇੰਨੀ ਦਰਦਨਾਕ ਮੌਤ ਸਿਰਫ ਢੌਂਕੀ ਲਾਉਣ ਕਰਕੇ ਹੋਈ ਹੋਵੇ ਅਤੇ ਫਿਰ ਕੋਈ ਕਿੱਦਾਂ ਸੋਚ ਸਕਦਾ ਕਿ ਉਸੇ ਰਸਤੇ ਜਾ ਕੇ ਉਹ ਬਚ ਜਾਣਗੇ। ਹੁਣ ਗੱਲ ਕਰਦੇ ਹਾਂ ਵੀ ਇਹ ਡਿਪੋਰਟ ਹੋਏ ਗੁਜਰਾਤੀ ਕਿੱਥੇ ਗਏ। ਅਸਲ ਵਿੱਚ ਡਿਪੋਰਟ ਹੋਏ ਲੋਕਾਂ ਨੂੰ ਸਮਾਜ ਦਾ ਡਰ ਹੈ ਵੀ ਸਾਡੇ ਪਿੰਡ ਵਾਲੇ ਜਾਂ ਰਿਸ਼ਤੇਦਾਰ ਕੀ ਕਹਿਣਗੇ ਅਤੇ ਪਿੰਡ ਵਿੱਚ ਉਹਨਾਂ ਦੀ ਬੇਇੱਜ਼ਤੀ ਹੋ ਜਾਵੇਗੀ, ਜਾਂ ਇਹ ਲੱਗਦਾ ਹੈ ਵੀ ਜੇ ਉਹ ਮੀਡੀਆ ਸਾਹਮਣੇ ਕਿਸੇ ਏਜੰਟ ਦਾ ਨਾਮ ਲੈ ਦੇਣਗੇ ਤਾਂ ਫਿਰ ਉਹ ਦੁਬਾਰਾ ਕਦੇ ਵੀ ਢੌਂਕੀ ਲਗਾ ਕੇ ਨਹੀਂ ਜਾ ਸਕਣਗੇ। ਸਭ ਤੋਂ ਵੱਡਾ ਕਾਰਨ ਇਹ ਹੈ ਕਿ ਜੇ ਮੀਡੀਆ ਸਾਹਮਣੇ ਏਜੰਟ ਦਾ ਨਾਮ ਦੱਸ ਦਿੱਤਾ ਤਾਂ ਉਹਨਾਂ ਨੂੰ ਪ੍ਰੋਬਲਮ ਉਸ ਏਜੰਟ ਵੱਲੋਂ ਹੋ ਸਕਦੀ ਹੈ।
ਅਗਰ ਏਜੰਟ ਦਾ ਨਾਮ ਆ ਗਿਆ ਤਾਂ ਫਿਰ ਏਜੰਟ ਸਭ ਦੇ ਪਰਦੇ ਖੋਲ੍ਹ ਦੇਵੇਗਾ। ਹਾਲਾਂਕਿ ਡਿਪੋਰਟ ਹੋਏ ਪੰਜਾਬੀਆਂ ਨੂੰ ਕਿਸੇ ਦਾ ਕੋਈ ਡਰ ਨਹੀਂ, ਜੋ ਹੋਇਆ ਜਿਸ ਨੇ ਕੀਤਾ ਸਭ ਮੀਡੀਆ ਸਾਹਮਣੇ ਸਭ ਕੁਝ ਦੱਸ ਦਿੱਤਾ। ਪਰ ਹੁਣ ਤੁਸੀਂ ਸੋਚ ਰਹੇ ਹੋਵੋਗੇ ਵੀ ਭਾਰਤ ਦੀਆਂ ਏਜੰਸੀਆਂ ਕੋਲ ਤਾਂ ਇਹਨਾਂ ਲੋਕਾਂ ਦਾ ਸਾਰਾ ਡਾਟਾ ਹੈ, ਫਿਰ ਉਹ ਕਿਉਂ ਨਹੀਂ ਕੁਝ ਕਰਦੇ? ਅਸਲ ਵਿੱਚ ਇਹ ਇੱਕ ਬਹੁਤ ਹੀ ਵੱਡਾ ਨੈਟਵਰਕ ਹੈ, ਜਿਸ ਵਿੱਚ ਏਜੰਟ ਤੋਂ ਲੈ ਕੇ ਗੌਰਮੈਂਟ ਦੇ ਬੰਦੇ ਜਿਵੇਂ ਕਿ M P, M L A, C M ਜਾਂ ਹੋਰ ਵੱਡੇ ਲੈਵਲ ਦੇ ਬੰਦੇ, ਪੁਲਿਸ, ਡੌਂਕਰ, ਅਮਰੀਕਾ, ਕੈਨੇਡਾ ਅਤੇ ਦੂਜੇ ਦੇਸ਼ਾਂ ਵਿੱਚ ਬੈਠੇ ਹੈਂਡਲਰ, ਉੱਥੋਂ ਦੇ ਇਮੀਗ੍ਰੇਸ਼ਨ ਲਾਇਰ ਜੋ ਲੋਕਾਂ ਨੂੰ ਅਸਾਈਲਮ ਦੇ ਕੇਸ ਲਗਵਾਉਣ ਵਿੱਚ ਮਦਦ ਕਰਦੇ ਨੇ। ਇਹ ਨੈਟਵਰਕ ਇੰਡੀਆ ਦੇ ਹਰ ਸਟੇਟ ਤੋਂ ਇਲਾਵਾ ਦੁਨੀਆ ਦੇ ਸਾਰੇ ਦੇਸ਼ਾਂ ਵਿੱਚ ਨੇ। ਲੋਕਾਂ ਨੂੰ ਦਿਖਾਉਣ ਲਈ ਕੁਝ ਕੁ ਏਜੰਟਾਂ ਨੂੰ ਫੜਿਆ ਜਾਵੇਗਾ ਜੋ ਬੇਲ ਲੈ ਕੇ ਬਾਹਰ ਆ ਜਾਣਗੇ, ਪਰ ਇਸ ਸਿਸਟਮ ਨੂੰ ਜੜ੍ਹ ਤੋਂ ਕਦੇ ਵੀ ਖਤਮ ਨਹੀਂ ਕੀਤਾ ਜਾਵੇਗਾ। ਕੋਈ ਵੀ ਨਹੀਂ ਚਾਹੁੰਦਾ ਵੀ ਇਸ ਨੈਟਵਰਕ ਦਾ ਪਰਦਾਫਾਸ਼ ਹੋਵੇ। ਜੇ ਕੋਈ ਇਮਾਨਦਾਰ ਆਫੀਸਰ ਜਾਂ ਪੋਲੀਟੀਕਲ ਪਾਰਟੀ ਕੁਝ ਕਰਨਾ ਵੀ ਚਾਹੇ ਤਾਂ ਦੂਜੇ ਉਹਨਾਂ ਨੂੰ ਅਜਿਹਾ ਨਹੀਂ ਕਰਨ ਦੇਣਗੇ, ਜੋ ਖੁਦ ਇਸ ਨੈਟਵਰਕ ਦਾ ਸਿੱਧੇ ਜਾਂ ਅਸਿੱਧੇ ਤਰੀਕੇ ਨਾਲ ਇਸ ਦਾ ਹਿੱਸਾ ਨੇ। ਇਹ ਨੈਟਵਰਕ ਕੌਣ ਕਿਵੇਂ ਬਣਾਉਂਦਾ ਅਤੇ ਚਲਾਉਂਦਾ ਹੈ, ਕਿਵੇਂ ਲੋਕਾਂ ਨੂੰ ਡੋਂਕੀ ਲਈ ਅਟਰੈਕਟ ਕੀਤਾ ਜਾਂਦਾ ਹੈ ਅਤੇ ਕਿਵੇਂ ਆਮ ਭੋਲੇ ਭਾਲੇ ਲੋਕਾਂ ਦੇ ਪੈਸੇ ਲੁੱਟੇ ਜਾਂਦੇ ਨੇ, ਕਿਹੜਾ ਅਜਿਹਾ ਬੰਦਾ ਹੈ ਜੋ ਇਸ ਨੈਟਵਰਕ ਨੂੰ ਤੋੜ ਸਕਦਾ ਹੈ, ਗੱਲ ਕਰਾਂਗੇ ਅਗਲੀ ਵੀਡੀਓ ਵਿੱਚ। ਠੱਗ ਏਜੰਟਸ ਦੇ ਪਰਦਾਫਾਸ਼ ਵੀਡੀਓਜ਼ ਅੱਗੇ ਤੋਂ ਹੋਰ ਆਉਂਦੀਆਂ ਰਹਿਣਗੀਆਂ, ਬਸ ਲੋੜ ਆ ਤੁਹਾਡੇ ਸਾਥ ਦੀ। ਇਸ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਜ਼ਰੂਰ ਆਪਣੇ ਦੋਸਤਾਂ ਨਾਲ, ਰਿਸ਼ਤੇਦਾਰਾਂ ਤੇ ਫੈਮਿਲੀ ਮੈਂਬਰਸ ਨਾਲ ਜ਼ਰੂਰ ਸ਼ੇਅਰ ਕਰਨਾ। ਵੀਡੀਓ ਦੇਖਣ ਲਈ ਧੰਨਵਾਦ ਅਤੇ ਮਿਲਦੇ ਹਾਂ ਕਿਸੇ ਹੋਰ ਇਨਫੋਰਮੇਟਿਵ ਵੀਡੀਓ ਦੇ ਵਿੱਚ।